ਸਤਿਕਾਰਯੋਗ ਸਰਦਾਰ ਖੁਸ਼ਪਾਲ ਸਿੰਘ ਜੀ ਜਟਾਣਾ, ਕਾਂਗਰਸ ਜ਼ਿਲ੍ਹਾ ਦੇ ਅਹੁਦੇਦਾਰ ਸਾਹਿਬਾਨ ਤੇ ਵਰਕਰ ਸਾਹਿਬਾਨ ਤੇ ਅੱਜ ਹਾਲ ਚ ਇਕੱਤਰ ਮੇਰੇ ਪਰਮ ਸਤਿਕਾਰਯੋਗ ਜੀ ਕੀ ਫਤਿਹ। ਵਧੀਆ ਦਿਨ ਹੈ, ਚੋਣ ਮੁਹਿੰਮ ਦੀ ਆਗਾਜ਼ ਕੀਤੀ ਅੱਜ, ਫਤਿਹ ਢਿੱਲੀ ਨਹੀਂ। ਵਾਹਿਗੁਰੂ ਜੀ ਕੀ ਫਤਿਹ। ਹੁਣ ਗੱਲ ਬਣੀ। ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਅੱਜ ਇੱਥੇ ਪਹੁੰਚੇ ਹੋ, ਵੱਡੀ ਗਿਣਤੀ 'ਚ ਪਹੁੰਚੇ ਹੋ, ਵੱਧ ਚੜ੍ਹ ਕੇ ਵੱਖ-ਵੱਖ ਪਿੰਡਾਂ 'ਚੋਂ, ਨਗਰਾਂ 'ਚੋਂ, ਕਸਬਿਆਂ 'ਚੋਂ ਇੱਥੇ ਆਏ ਹੋ। ਤੁਹਾਡਾ ਇਕੱਠ, ਪਿਛਲੇ 2 ਸਾਲਾਂ 'ਚ ਜਿਹੜੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਰਹੀ ਹੈ, ਉਹ ਜ਼ੀਰੋ ਜ਼ੀਰੋ ਰਹੀ ਹੈ। ਵੱਡੇ ਵੱਡੇ ਲਾਰੇ ਲਾਏ ਸੀ, ਵੱਡੇ ਵੱਡੇ ਵਾਅਦੇ ਕੀਤੇ ਸੀ, ਹਰ ਜ਼ਰੂਰ ਆਉਣਗੇ, ਲਾਰੇ ਲਾਉਣਗੇ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਇਹਨਾਂ ਨੂੰ ਵਿਚਾਰਨ ਦੀ ਲੋੜ ਹੈ, ਇਹ ਕਾਂਗਰਸ ਪਾਰਟੀ ਨੇ ਕੀਤੀ ਹੈ। ਸੋ ਇਹ ਸਮਝਣ ਦੀ ਲੋੜ ਹੈ ਕਿਹੜੀ ਪਾਰਟੀਆਂ ਨਾਲ ਖੜਦੀਆਂ ਨੇ, ਕਿਹੜੀ ਪਾਰਟੀਆਂ ਹਰੇਕ ਵਰਗ ਨੂੰ ਚੱਕ ਕੇ ਬੁਲੰਦੀਆਂ ਤੱਕ ਲੈ ਕੇ ਜਾਣ ਦੀ ਤਾਕਤ ਰੱਖਦੀ ਨੇ। ਮੈਂ ਮੰਨਦਾ ਹਾਂ ਕਿ ਅੱਜ ਜੇ ਤੁਹਾਡੀ ਇੱਕ ਇੱਕ ਕੀਮਤੀ ਵੋਟ, ਇੱਕ ਇੱਕ ਵੋਟ ਸਿੱਧੂ ਸਾਹਿਬ ਨੂੰ ਜਾਂਦੀ ਹੈ, ਇੱਕ ਇੱਕ ਵੋਟ ਕਾਂਗਰਸ ਪਾਰਟੀ ਨੂੰ ਜਾਂਦੀ ਹੈ, ਤੇ ਜਿਹੜਾ ਵੀ ਕੋਈ ਫੰਡ ਆਉਂਦਾ ਹੈ, ਸਹੀ ਮਾਇਨੇ 'ਚ ਇਸਤੇਮਾਲ ਕਰਾਂਗੇ, ਸਹੀ ਗ੍ਰਾਂਟਾਂ ਵੰਡਾਂਗੇ ਤਾਂ ਕਿ ਤੁਹਾਡਾ ਵਿਕਾਸ ਹੋਵੇ, ਤਰੱਕੀ ਹੋਵੇ ਤੇ ਮੁੜ ਦੁਬਾਰਾ ਆਪਾਂ ਬਠਿੰਡੇ ਨੂੰ ਖੁਸ਼ਹਾਲੀ ਵੱਲ ਤੋਰੀਏ। ਕਿ 15 ਸਾਲ ਦਾ ਜਿਹੜਾ ਇਹਨਾਂ ਦਾ ਗੜ੍ਹ ਬਣਿਆ ਹੈ, ਸਾਹਿਬਾਨ ਦਾ ਅਹਿਮ ਯੋਗਦਾਨ ਰਹੂਗਾ। ਮੇਰੀ ਬੇਨਤੀ ਇਹੀ ਹੈ, ਅੱਜ ਇਸ ਹਾਲ 'ਚ ਇਕੱਤਰ ਹਰੇਕ ਵਰਕਰ ਆਪ, ਤੁਸੀਂ ਆਪ ਜੀਤਮਹਿੰਦਰ ਸਿੰਘ ਸਿੱਧੂ ਹੋ, ਤਾਂ ਤੁਹਾਡਾ ਆਪਦਾ ਇਲੈਕਸ਼ਨ ਹੈ, ਆਪਦਾ ਇਲੈਕਸ਼ਨ ਮੰਨ ਕੇ ਲੜੋ, ਇੱਕ ਇੱਕ ਵੋਟ ਦੀ ਜ਼ਿੰਮੇਵਾਰੀ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਹਲਕਾ ਤਲਵੰਡੀ ਸਾਬੋ, ਬਲਾਕ ਸੀਂਗੋ ਦੇ ਔਰ ਵੱਖ-ਵੱਖ ਪਿੰਡਾਂ ਦੇ ਪਹੁੰਚੇ ਹੋਏ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਲੀਡਰ ਸਾਹਿਬਾਨ, ਵਰਕਰ ਸਾਹਿਬਾਨ, ਸਾਰਿਆਂ ਦਾ ਅੱਜ ਦੀ ਇਕੱਤਰਤਾ ਲਈ ਬਹੁਤ ਬਹੁਤ ਧੰਨਵਾਦ। ਤੁਸੀਂ ਜਿੰਨੇ ਕਦਮ ਚੱਲ ਕੇ ਆਏ ਹੋ, ਸਿਰ ਮੱਥੇ। ਇੱਕ ਗੱਲ ਸਮਝਣ ਦੀ ਅੱਜ ਜਿਹੜੀ ਲੋੜ ਹੈ ਕਿ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਗਿਆ ਔਰ ਹਲਕਾ ਤਲਵੰਡੀ ਸਾਬੋ ਦੀ ਕਾਂਗਰਸ ਪਾਰਟੀ ਦੀ ਅੱਜ ਪਹਿਲੀ ਲੜੀਵਾਰ ਚੋਣ ਮੀਟਿੰਗਾਂ ਗਏ। ਅਖੀਰਲੀ ਮੀਟਿੰਗ ਸੀਂਗੋ ਤੁਹਾਡੀ ਪਾਰਟੀ ਖਾਤਰ ਜੋ, ਕਿਉਂਕਿ ਇਹ 25 ਦਿਨਾਂ ਦੀ ਮਿਹਨਤ ਆਪਾਂ ਨੂੰ 5 ਸਾਲ ਸੌਖੇ ਦੇਊਗੀ, ਮੇਰੀ ਯਾਦ ਰੱਖਿਓ ਗੱਲ। ਸੋ ਸਾਰੇ ਤੁਸੀਂ ਜਿੰਨੇ ਕਦਮਾਂ ਚੱਲ ਕੇ ਆਏ ਹੋ, ਤੁਹਾਡਾ ਕੋਟਨ ਕੋਟਨ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰੇ ਛੋਟੇ ਭਰਾ ਖੁਸ਼ਵੰਤ ਸਿੰਘ ਜੀ ਜਿੱਤਣਾ, ਮੰਚ ਤੇ ਬੈਠੇ ਮੇਰੇ ਬੇਟੇ ਗੁਰਬਾਜ ਸਿੰਘ ਜੀ ਸਿੱਧੂ, ਸਮੁੱਚੀ ਤਲਵੰਡੀ ਸਾਬੋ ਦੀ ਕਾਂਗਰਸ ਦੀ ਲੀਡਰਸ਼ਿਪ ਤੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਪਿੰਡਾਂ ਤੋਂ ਆਏ ਸਰਪੰਚ, ਪੰਚ, ਮੈਂਬਰ ਸਾਹਿਬਾਨ, ਮੇਰੇ ਬਜ਼ੁਰਗੋ, ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਅੱਜ ਤੁਸੀਂ ਬਹੁਤ ਵੱਡਾ ਮਾਣ ਦਿੱਤਾ ਹੈ। ਮੈਂ ਤੁਹਾਡੇ ਹਰ ਬੂਥ ਦੇ ਉੱਤੇ ਮੇਰਾ ਵਰਕਰ ਬੈਠ ਕੇ ਤੇ ਕੋਈ ਬੂਥ ਤਲਵੰਡੀ ਸਾਬੋ ਦਾ ਇਹ ਨਹੀਂ ਹੋਣਾ ਚਾਹੀਦਾ ਜਿੱਥੋਂ ਕਾਂਗਰਸ ਦੀ ਲੀਡ ਨਾ ਹੋਵੇ। ਇਹ ਤੁਸੀਂ ਆਪਣੀ ਮਿਹਨਤ ਕਰਨੀ। ਅੱਜ ਤੋਂ ਹੀ ਜਦੋਂ ਇੱਥੋਂ ਜਾਓਗੇ, ਪਿੰਡਾਂ ਵਿੱਚ ਆਪਦੀਆਂ ਡਿਊਟੀਆਂ ਸੰਭਾਲ ਲਓ। ਮੇਰਾ ਖਿਆਲ ਕੱਲ੍ਹ ਤੋਂ ਹੀ ਖੁਸ਼ਬਾਜ਼ ਨੇ ਕੰਮ ਸ਼ੁਰੂ ਕਰਤਾ, ਮੇਰਾ ਖਿਆਲ ਪਿੰਡਾਂ ਦਾ ਪ੍ਰੋਗਰਾਮ ਬਣਾਤਾ ਹੈ। ਜਿਹੜਾ ਵੀ ਕੋਈ ਪਿੰਡ ਦਾ ਪ੍ਰੋਗਰਾਮ ਬਣੇ, ਉਹਦੇ ਵਿੱਚ ਕੋਈ ਕਮੀ ਨਾ ਰਹੇ। ਦੇਖੋ, ਮੈਂ ਅੱਜ ਤੁਹਾਡੇ ਵਿਚਕਾਰ ਆਇਆ, ਸ਼ਾਇਦ ਇਸ ਇਲੈਕਸ਼ਨ ਦੇ ਵਿੱਚ ਮੈਂ ਦੁਬਾਰਾ ਤੁਹਾਡੇ ਕੋਲ ਨਾ ਆ ਸਕਾਂ। ਇਹੋ ਜਿਹਾ ਮੌਕਾ ਬਾਰ ਬਾਰ ਨਹੀਂ ਮਿਲਦਾ। ਪਾਰਟੀ ਨੇ ਮੈਨੂੰ ਬਹੁਤ ਮਾਣ ਦਿੱਤਾ, ਜਿਹੜਾ ਉਮੀਦਵਾਰ ਬਣਾ ਕੇ ਤੁਹਾਡੇ ਕੋਲ ਭੇਜਿਆ। ਤੇ ਮੈਨੂੰ 14 ਤਰੀਕ ਨੂੰ ਪਿਛਲੇ ਮਹੀਨੇ ਦੀ ਟਿਕਟ ਮਿਲੀ ਸੀ, ਪਰ ਮੈਂ ਤੁਹਾਡੇ ਵਿਚਕਾਰ ਨਹੀਂ ਆਇਆ। ਤੁਸੀਂ ਬਹੁਤ ਮੈਨੂੰ ਫੋਨ ਕਰਦੇ ਰਹੇ ਕਿ ਸਿੱਧੂ ਸਾਹਿਬ, ਹੋਰ ਪਾਰਟੀਆਂ ਦੇ ਲੋਕ ਆ ਰਹੇ ਨੇ ਤੇ ਤੁਸੀਂ ਵੀ ਪ੍ਰੋਗਰਾਮ ਬਣਾਓ। ਅਸੀਂ ਇਕੱਠੇ, ਖੁਸ਼ਬਾਜ਼ ਤੇ ਮੈਂ, ਅਸੀਂ ਤੁਹਾਡੇ ਨਾਲ ਐਤਕੀਂ ਪਹੁੰਚ ਕੇ ਰਹਾਂਗੇ। ਤੇ ਤੁਹਾਨੂੰ ਪਤਾ ਹੈ, ਜਦੋਂ ਜੀਤਮਹਿੰਦਰ ਚੱਲ ਪਏ, ਮੈਂ ਤਾਂ ਇਕੱਲਾ ਹੀ ਬਹੁਤ ਸੀ, ਮੈਂ ਤਾਂ ਇਕੱਲਾ ਹੀ ਤੁਹਾਡੇ ਨਾਲ ਭੱਜਿਆ ਫਿਰਦਾ ਸੀ। ਹੁਣ ਤਾਂ ਮੇਰਾ ਛੋਟਾ ਵੀਰ ਮੇਰੇ ਨਾਲ ਹੈ, ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਤੇ ਇਲੈਕਸ਼ਨ।
ਜਦੋਂ ਲੜਿਆ, ਹੌਸਲੇ ਨਾਲ ਲੜਿਆ। ਜਦੋਂ ਲੜਿਆ, ਤੁਹਾਡੇ ਨਾਲ ਹੌਸਲੇ ਨਾਲ ਲੜਿਆ। ਤੁਸੀਂ ਵੀ ਕਿਸੇ ਨਾਲ ਕੋਈ ਕਮੀ ਨਹੀਂ ਰਹਿਣ ਦਿੱਤੀ। ਤੇ ਹੁਣ ਵੀ ਮੈਨੂੰ ਪੂਰਨ ਉਮੀਦ ਹੈ ਕਿ ਤੁਸੀਂ ਇਹ ਆਪਦਾ ਇਲੈਕਸ਼ਨ ਸਮਝ ਕੇ, ਇਹ ਕੋਈ ਖੁਸ਼ਬਾਜ਼ ਦਾ, ਜੀਤਮਹਿੰਦਰ ਦਾ ਇਲੈਕਸ਼ਨ ਨਹੀਂ, ਇਹ ਤੁਹਾਡਾ ਆਪਦਾ ਇਲੈਕਸ਼ਨ ਹੈ। ਆਪਦਾ ਇਲੈਕਸ਼ਨ ਸਮਝ ਕੇ ਤਕੜੇ ਹੋ ਕੇ ਆਹ 25 ਦਿਨ ਮੈਨੂੰ ਦੇ ਦਿਓ। ਆ 25 ਦਿਨ ਸਾਨੂੰ ਦੇ ਦਿਓ। ਇਹ 25 ਦਿਨਾਂ ਬਾਅਦ ਜਦੋਂ ਤੁਹਾਡਾ ਜੀਤਮਹਿੰਦਰ, ਜਦੋਂ ਤੁਹਾਡਾ ਕਾਂਗਰਸ ਦਾ ਉਮੀਦਵਾਰ ਇੱਥੋਂ ਜਿੱਤ ਕੇ ਦਿੱਲੀ ਜਾਏਗਾ, ਫਿਰ ਤੁਹਾਨੂੰ ਨਜ਼ਾਰੇ ਦਿਖਾਵਾਂਗੇ ਕਿ ਪਾਵਰ, ਐਮਪੀ ਦੀ ਪਾਵਰ ਕੀ ਹੁੰਦੀ ਹੈ, ਐਮਪੀ ਦੀ ਤਾਕਤ ਕੀ ਹੁੰਦੀ ਹੈ। ਐਮਪੀ ਦੇ ਨੀਚੇ ਨੀਚੇ ਐਸਡੀਐਮ ਤੇ ਡੀਐਸਪੀ ਨੂੰ ਬਿਠਾਇਆ ਕਰਾਂਗੇ ਤੇ ਤੁਹਾਡੇ ਕੰਮ ਪਹਿਲ ਦੇ ਆਧਾਰ ਤੇ ਜੀਤਮਹਿੰਦਰ ਤੇ ਵਿਸ਼ਵਾਸ ਤੇ ਸੁਨੇਹਾ ਤੁਸੀਂ
ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਗਿਆ ਔਰ ਬਠਿੰਡਾ ਲੋਕਸਭਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਅੱਜ ਹਲਕਾ ਤਲਵੰਡੀ ਸਾਬੋ ਵਿੱਚ ਮੀਟਿੰਗਾਂ ਕੀਤੀਆਂ ਗਈਆਂ ਔਰ ਜਿਵੇਂ ਤੁਸੀਂ ਦੇਖ ਸਕਦੇ ਹੋ, ਵਰਕਰਾਂ ਦਾ ਇੱਕ ਸੈਲਾਬ ਉੱਠਿਆ ਹੈ। ਹਲਕਾ ਤਲਵੰਡੀ ਸਾਬੋ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਸ ਵਾਰ ਕਾਂਗਰਸ ਪਾਰਟੀ ਬਹੁਤ ਵੱਡੀ ਜਿੱਤ ਪ੍ਰਾਪਤ ਕਰਨ ਜਾ ਰਹੀ ਹੈ। ਔਰ ਜਿੱਥੋਂ ਤੱਕ ਅਕਾਲੀ ਦਲ ਦਾ ਜਾਂ ਝਾੜੂ ਦਾ ਸਵਾਲ ਹੈ, ਬਠਿੰਡਾ ਲੋਕ ਸਭਾ 'ਚ ਹਾਲਾਤ ਬੜੇ ਪਤਲੇ ਨੇ। ਝਾੜੂ ਦਿਨ ਪਰ ਦਿਨ ਥੱਲੇ ਜਾ ਰਿਹਾ ਹੈ। ਮੰਤਰੀ ਸਾਹਿਬ ਨੇ ਅੱਜ ਵੋਟਾਂ ਮੰਗਣ ਤਾਂ ਆ ਗਏ, ਖੇਤੀਬਾੜੀ ਮੰਤਰੀ ਨੇ, ਪਰ ਲੋਕ ਅੱਜ ਸਵਾਲ ਪੁੱਛਦੇ ਆ ਕਿ ਖੇਤੀਬਾੜੀ ਮੰਤਰੀ ਸੋ, ਕਿਸਾਨ ਦੇ ਪੁੱਤ ਸੋ, ਕਿਉਂ ਨਹੀਂ ਮੁਆਵਜ਼ਾ ਦਵਾਇਆ? ਕਿਉਂ ਨਹੀਂ ਲੜਾਈ ਲੜੀ ਕਿਸਾਨਾਂ ਦੀ? ਕਿਉਂ ਨਹੀਂ ਹੜ੍ਹ ਆਏ ਤੋਂ ਗਰੀਬਾਂ ਨੂੰ ਤੇ ਬੇਰੁਜ਼ਗਾਰਾਂ ਨੂੰ, ਕਿਉਂ ਨਹੀਂ ਉਹਨਾਂ ਨੂੰ ਘਰਾਂ ਦੇ ਖਰਚੇ ਦਿੱਤੇ, ਕੋਠੇ ਪਵਾਏ, ਪਸ਼ੂਆਂ ਦਾ ਮੁਆਵਜ਼ਾ ਦਿੱਤਾ, ਫਸਲਾਂ ਦਾ? ਇਹ ਐਸੇ ਸਵਾਲ ਨੇ ਜਿਹੜੇ ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦੇ ਵੋਟਰ ਆਮ ਆਦਮੀ ਦੇ ਉਮੀਦਵਾਰ ਖੁੱਡੀਆਂ ਸਾਹਿਬ ਨੂੰ ਪੁੱਛਦੇ ਨੇ। ਔਰ ਮੈਨੂੰ ਨਹੀਂ ਲੱਗਦਾ ਇਸ ਵਾਰ ਲੋਕਾਂ ਦਾ ਜਿਹੜਾ ਰੋਹ ਦੇਖ ਰਹੇ ਆ, ਹੋ ਸਕਦਾ ਝਾੜੂ ਵਾਲਿਆਂ ਨੂੰ ਪਿੰਡਾਂ 'ਚ ਵੜਨ ਵੀ ਨਾ ਦਿੱਤਾ ਜਾਵੇ। ਉਵੇਂ ਹੀ ਜੇ ਅਕਾਲੀ ਦਲ ਦੀ ਗੱਲ ਕਰੀਏ, ਬੀਬਾ ਹਰਸਿਮਰਤ ਬਾਦਲ ਨੂੰ ਤਾਂ ਇਕੱਲਾ ਬਠਿੰਡਾ ਸ਼ਹਿਰ ਦਿਖਦਾ, ਬਾਕੀ ਅੱਠ ਹਲਕੇ ਤਾਂ ਦਿਖਦੇ ਨਹੀਂ। ਮੈਨੂੰ ਦੱਸ ਦਿਓ ਕੋਈ ਇੱਕ ਸਿੰਗਲ ਕੰਮ ਵੀ ਕਰਵਾਇਆ ਬੀਬਾ ਨੇ? ਅੱਜ ਵੀ ਤੁਸੀਂ ਜਾ ਕੇ ਦੇਖ ਲਓ, ਬੀਬਾ ਦੀ ਗੱਡੀ ਸ਼ਹਿਰ 'ਚ ਘੁੰਮਦੀ ਹੈ। ਸੋ ਹਲਕਾ ਤਲਵੰਡੀ ਸਾਬੋ ਤਾਂ ਇੱਕ ਹਿਸਾਬ ਨਾਲ ਛੱਡਿਆ ਹਲਕਾ।
ਕਿਸ ਨਾਲ ਫਾਈਟ ਮੰਨਦੇ?
ਸਾਡੀ ਫਾਈਟ ਕਿਸੇ ਨਾਲ ਨਹੀਂ ਜੀ। ਇਹਨਾਂ ਦੀ ਦੂਜੇ ਤੇ ਤੀਜੀ ਦੀ ਲੜਾਈ ਹੈ, ਅਕਾਲੀ ਦਲ ਤੇ ਝਾੜੂ ਦੀ। ਕਾਂਗਰਸ ਨਾਲ ਫਾਈਟ ਮੈਨੂੰ ਨਹੀਂ ਲੱਗਦਾ ਇਸ ਵਕਤ। ਦੇਖੋ ਤੁਸੀਂ, ਲੋਕਾਂ ਦਾ ਮੂਡ ਹੁੰਦਾ। ਤੁਸੀਂ ਅੱਜ ਦੇਖੋ, ਕੋਈ ਇਹ ਨਹੀਂ ਵੀ ਮੈਂ ਕਹਿ ਰਿਹਾ ਕਿਉਂਕਿ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ ਹੈ, ਪਰ ਇਹ ਸੱਚਾਈ ਹੈ ਕਿ ਪੰਜਾਬ 'ਚ ਇਸ ਵਾਰ ਲੋਕ ਕਾਂਗਰਸ ਪਾਰਟੀ ਨੂੰ ਵੋਟ ਪਾਉਣਾ ਚਾਹੁੰਦੇ ਆ ਭਾਜਪਾ ਤੋਂ, ਕਿਉਂਕਿ ਤੁਸੀਂ ਦੇਖੋ, ਲੋਕਾਂ ਨੂੰ ਇਹ ਗੱਲ ਦੀ ਸਮਝ ਆ ਗਈ ਹੈ, ਚਾਹੇ ਅਕਾਲੀ ਦਲ ਨੂੰ ਪਾ ਦਿਓ, ਚਾਹੇ ਝਾੜੂ ਨੂੰ ਪਾ ਦਿਓ, ਵੋਟ ਬੀਜੇਪੀ ਦੇ ਖਾਤੇ 'ਚ ਪਈ।
ਪ੍ਰਧਾਨ ਜੀ, ਬੀਜੇਪੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਪਿੰਡਾਂ ਵਿੱਚ ਲੋਕ ਵੜਨ ਨਹੀਂ ਦੇ ਰਹੇ।
ਝਾੜੂ ਨੂੰ ਕਿਹੜਾ ਵੜਨ ਦੇ ਰਿਹਾ?
ਨਾ ਤਾਂ ਭਾਜਪਾ ਨੂੰ ਵੜਨ ਦੇ ਰਿਹਾ, ਨਾ ਝਾੜੂ ਨੂੰ ਵੜਨ ਦੇ ਰਿਹਾ, ਤੇ ਅਕਾਲੀ ਦਲ ਦਾ ਊਂ ਕੰਮ ਨਿਬੜ ਗਿਆ, ਇੱਕ ਕਾਂਗਰਸ ਹੀ ਹੈ।
ਝਾੜੂ ਦੀ ਗੱਲ ਕਰੀਏ, ਤੁਸੀਂ ਝਾੜੂ ਦੇ ਵਿੱਚ 92 ਸੀਟਾਂ ਲੈ ਕੇ ਕਾਮਯਾਬ ਹੋਈ ਸੀ, ਬਹੁਤ ਵੱਡੀ ਇੱਕ ਲੀਡ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਪਹਿਲੀ ਵਾਰ ਮਿਲੀ ਸੀ। ਤਾਂ ਕਿ ਤੁਸੀਂ ਕਿਸ ਤਰ੍ਹਾਂ ਦੇ ਨਾਲ, ਨਾ ਕੋਈ 1000 ਰੁਪਿਆ, ਨਾ ਕੋਈ ਕ੍ਰਾਈਮ ਰੁਕਿਆ ਹੈ, ਕਿਸੇ ਪ੍ਰਕਾਰ ਦਾ ਉਹੀ ਹਾਲ ਇੱਥੇ।
ਇਹ ਜਿਹੜੀ 92 ਸੀਟਾਂ ਦੀ ਭਰਾਵਾ ਜਿਹੜਾ ਬੁਖਾਰ ਚੜਿਆ ਸੀ, ਉਹ ਮੇਰੇ ਨਾਲੋਂ ਵੱਧ ਕਿਹਨੂੰ ਚੜਿਆ ਸੀ? ਇਹ ਤਾਂ ਮੈਂ ਆਪਦੀਆਂ ਅੱਖਾਂ ਨਾਲ ਵੇਖਿਆ, ਜਿਹੜਾ ਹਨੇਰ ਉੱਠਿਆ ਸੀ ਪੰਜਾਬ ਵਿੱਚ 2017 ਚ, ਇੱਕ ਛੋਟਾ ਜਿਹਾ ਨਮੂਨਾ ਸੀ, ਕੁਝ ਜ਼ਿਲ੍ਹਿਆਂ 'ਚ ਉੱਠ ਕੇ ਰਹਿ ਗਿਆ। ਇਹ 2022 'ਚ ਤਾਂ ਇਹਨੇ ਸਾਰੇ ਪੰਜਾਬ ਨੂੰ ਫੇਰਾ ਦਿੱਤਾ ਸੀ, ਪਰ ਜਿੱਡੇ ਰੋਹ ਜਲਾਲ ਨਾਲ ਲੋਕਾਂ ਨੇ ਝਾੜੂ ਨੂੰ ਵੋਟਾਂ ਪਾਈਆਂ ਸਨ, ਅੱਜ ਲੋਕ ਉਦੋਂ ਵੱਧ ਦੁੱਗਣੇ ਨਿਰਾਸ਼ ਨੇ। ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੋ ਰਿਹਾ, ਨਸ਼ਿਆਂ ਦਾ ਦੌਰ ਜ਼ੋਰਾਂ ਤੇ ਹੈ, ਬਦਮਾਸ਼ੀ ਦਾ ਦੌਰ ਜ਼ੋਰਾਂ ਤੇ, ਕੋਈ ਇੱਧਰ ਗੋਲੀ ਮਾਰ ਗਿਆ, ਕੋਈ ਉੱਧਰ ਗੋਲੀ ਮਾਰ ਗਿਆ। ਇਹਨਾਂ ਦੇ ਐਮਐਲਏ ਮੰਤਰੀਆਂ ਦੀ ਨਹੀਂ ਕੋਈ ਥਾਣੇਦਾਰ ਸੁਣਦਾ, ਬਾਕੀ ਦੇ ਇਹਨਾਂ ਨੇ ਕੰਮ ਕਿਸੇ ਵਰਕਰ ਦੇ ਕੀ ਕਰਾਉਣੇ ਆ? ਤੁਸੀਂ ਅੱਜ ਕਿਸੇ ਇਹਨਾਂ ਦੇ ਲੀਡਰ ਕੋਲੇ ਝਾੜੂ ਦੇ ਜਾ ਕੇ ਕੋਈ ਕਹਿ ਦੇ ਵੀ ਫਲਾਨਾ ਕੰਮ, ਉਹ ਕਹਿਣਗੇ ਯਾਰ ਸਾਡੇ ਤਾਂ ਪੱਲੇ ਨਹੀਂ ਕੁਛ। ਸੋ ਇਹ ਹਾਲਾਤ ਨੇ ਪੰਜਾਬ ਦੇ, ਤੁਸੀਂ ਆਮ ਵਰਕਰ ਦੀ ਕੀ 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 ਗੱਲ ਕਰੋਗੇ?
ਪ੍ਰਧਾਨ ਜੀ, ਇੱਕ ਅਕਾਲੀ ਦਲ ਨੇ ਟਿਕਟ ਦਿੱਤੀ ਸੀਗੀ ਚੰਡੀਗੜ੍ਹ ਤੋਂ ਹਰਦੀਪ ਸਿੰਘ ਬਟਰੌਲਾ ਨੂੰ, ਉਹਨੇ ਹੁਣੀ ਟਿਕਟ ਲੜਨ ਤੋਂ ਮਨਾ ਕਰਤਾ, ਜਵਾਬ ਦਿੱਤਾ ਵੀ ਮੈਂ ਲੜਦਾ ਨਹੀਂ। ਕੀ ਕਹਿਣਾ ਚਾਹੁੰਦੇ?
ਭਾਈ ਜੀ, ਇਹ ਕੱਲਾ ਚੰਡੀਗੜ੍ਹ ਦਾ ਉਮੀਦਵਾਰ ਨਹੀਂ ਅਕਾਲੀ ਦਲ ਦਾ ਭੱਜ ਰਿਹਾ। ਤੁਸੀਂ ਆਉਣ ਵਾਲੇ ਕੁਝ ਦਿਨਾਂ 'ਚ ਦੇਖੋ, ਪੰਜਾਬ ਦੇ ਵੀ 13 ਦੇ 13 ਅਕਾਲੀ ਦਲ ਦੇ ਟਿਕਟਾਂ ਛੱਡ ਛੱਡ ਭੱਜਣਗੇ। ਇਹਨਾਂ ਨੂੰ ਵੋਟਾਂ ਨਹੀਂ ਪੈ ਰਹੀਆਂ। ਅਕਾਲੀ ਦਲ ਠੀਕ ਹੈ, ਪੰਥ ਨੂੰ ਪਿਆਰ ਕਰਨ ਵਾਲੇ ਲੋਕ, ਕੌਮ ਨੂੰ ਪਿਆਰ ਕਰਨ ਵਾਲੇ ਲੋਕ ਅਕਾਲੀ ਦਲ ਦੇ ਨਾਲ ਚੱਲਦੇ ਸੀ, ਅਕਾਲੀ ਦਲ ਨੂੰ ਵੋਟ ਪਾਉਂਦੇ ਸੀ, ਪਿਆਰ ਕਰਦੇ ਸੀ, ਪਰ ਇਹ ਤਾਂ ਪੰਥ ਦੇ ਦੋਖੀ ਹੋ ਗਏ, ਇਹਨਾਂ ਤਾਂ ਲੁੱਟਿਆ ਪੰਥ ਨੂੰ। ਸੋ ਪੰਜਾਬ ਦੇ ਲੋਕ ਇਸ ਚੀਜ਼ ਨੂੰ ਜਾਣ ਚੁੱਕੇ ਆ। ਮੈਨੂੰ ਨਹੀਂ ਲੱਗਦਾ ਅਕਾਲੀ ਦਲ ਦਾ ਇਸ ਵਾਰ ਕਿਤੇ ਮਾੜਾ ਮੋਟਾ ਵੀ ਕੋਈ ਕਿਤੇ ਮਤਲਬ ਮੰਜਾ ਵਿਛੂਗਾ, ਸਫਾਈ ਹੋ।